ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਚੌਥਾ। ਹੋਹੁ ਦਇਆਲ ਮੇਰਾ ਮਨ ਲਾਵਹੁ, ਹਉ ਅਨਿ ਦਿਨ ਰਾਮ ਨਾਮ ਨਿਤ ਧਿਆਈ। ਸਭ ਸੁਖ ਸਭ ਗੁਣ ਸਭ ਨਿਧਾਨ ਹਰ, ਜਿਤ ਜਪਿਐ ਦੁਖ ਭੁਖ ਸਭ ਲਹਿ ਜਾਈ। ਹੋਹੁ ਦਇਆਲ ਮੇਰਾ ਮਨ ਲਾਵਹੁ, ਹਉ ਅਨਦਿਨ RAM ਨਾਮ ਨਿਤ ਧਿਆਈ। ਸਭ ਸੁਖ ਸਭ ਗੁਣ ਸਭ ਨਿਧਾਨ ਹਰ। ਜਿਤ ਜਪਿਐ ਦੁਖ ਭੁਖ ਸਭ ਲਹਿ ਜਾਈ। ਮਨ ਮੇਰੇ ਮੇਰਾ RAM ਨਾਮ ਸਖਾ ਹਰ ਪਾਈ। ਗੁਰਮਤਿ RAM ਨਾਮ ਜਸ ਗਾਵਾਂ। ਅੰਤ ਬੇਲੀ ਦਰਗਾਹ ਲਏ ਛਡਾਈ। ਰਹਾਉ। ਤੂੰ ਆਪੇ ਦਾਤਾ ਪ੍ਰਭ ਅੰਤਰਜਾਮੀ। ਕਰ ਕਿਰਪਾ ਲੋਚ ਮੇਰੇ ਮਨ ਲਾਈ। ਮੈਂ ਮਨ ਤਨ ਲੋਚ ਲਗੀ ਹਰ ਸੇਤੀ। ਪ੍ਰਭ ਲੋਚ ਪੂਰੀ ਸਤਿਗੁਰ ਸਰਨਾਈ। ਮਾਨਸ ਜਨਮ ਪੁੰਨ ਕਰ ਪਾਇਆ। ਬਿਨ ਨਾਵੈ ਧ੍ਰਿਗ ਧ੍ਰਿਗ ਬਿਰਥਾ ਜਾਈ। ਨਾਮ ਬਿਨਾ ਰਸ ਕਸ ਦੁਖ ਖਾਵੈ। ਮੁਖ ਫੀਕਾ ਥੁਕ ਥੂਕ ਮੁਖ ਪਾਈ। ਜੋ ਜਨ ਹਰ ਪ੍ਰਭ ਹਰ ਹਰ ਸਰਨਾ। ਤਿਨ ਦਰਗਾਹ ਹਰ ਹਰ ਦੀ ਵਡਿਆਈ। ਧੰਨ ਧੰਨ ਸਾਬਾਸ ਕਹੈ ਪ੍ਰਭ ਜਨ ਕੋ। ਜਨ ਨਾਨਕ ਮੇਲ ਲਏ ਗਲ ਲਾਈ।
ਜੋ ਜਨ ਹਰਿ ਪ੍ਰਭ ਹਰਿ ਹਰਿ ਸਰਣਾ, ਤਿਨ ਦਰਗਹ ਹਰਿ ਹਰਿ ਦੇ ਵਡਿਆਈ। ਧੰਨ ਧੰਨ ਸਾਬਾਸ ਕਹੈ ਪ੍ਰਭ ਜਨ ਕਉ, ਜਨ ਨਾਨਕ ਮੇਲ ਲਏ ਗਲ ਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੂਜਰੀ ਮਹੱਲਾ ਚੌਥਾ। ਹੋਹੁ ਦਇਆਲ ਮੇਰਾ ਮਨ ਲਾਵਹੁ, ਹਉ ਅਨਿ ਦਿਨ RAM ਨਾਮ ਨਿਤ ਧਿਆਈ। ਸਭ ਸੁਖ ਸਭ ਗੁਣ ਸਭ ਨਿਧਾਨ ਹਰਿ, ਜਿਤ ਜਪੀਐ ਦੁਖ ਭੁਖ ਸਭ ਲਹਿ ਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।